ਜੋ ਲੋਕ ਲੰਗਰ ਕਰ ਰਹੇ ਹੁੰਦੇ ਆ ਤੇ ਸ੍ਰਿੰਦਰ ਸਾਈਂ ਆ ਜਿਹੜਾ ਉਹਨਾਂ ਦੇ ਉੱਪਰ ਆਪਣੀ ਗੱਡੀ ਚੜਾ ਦਿੰਦਾ ਲੰਗਰ ਵਾਲਿਆਂ ਦੇ ਉੱਪਰ ਸੋ ਉਸ ਤੋਂ ਰੌਲਾ ਪੈ ਜਾਂਦਾ ਪਿੰਡ ਦੀ ਔਰਤਾਂ ਵੱਲੋਂ ਬਾਬੇ ਦਾ ਘੇਰ ਕੇ ਕਟਾਪਾ ਕੀਤਾ ਜਾਂਦਾ ਸੋ ਸ੍ਰਿੰਦਰ ਸ਼ਾਈ ਵਾਕਰਪੁਰੀਆ ਬੜਾ ਚਰਚਾ ਦੇ ਵਿੱਚ ਹੈਗਾ ਉਸ ਦੀਆਂ ਵੀਡੀਓਜ਼ ਬਾਹਰ ਨਿਕਲ ਰਹੀਆਂ ਨੇ ਜਿਨ੍ਹਾਂ ਵਿੱਚ ਕੁਝ ਲੜਕੀਆਂ ਵੱਲੋਂ ਕਟਾਪਾ ਕੀਤਾ ਗਿਆ ਸੋ ਕਿਹਾ ਜਾਂਦਾ ਕਿ ਉਹ ਪਾਸਪੋਰਟਾਂ ਦੇ ਉੱਪਰ ਦਸਤਖਤ ਕਰਕੇ ਵੀਜ਼ੇ ਲੌਂਦਾ ਸੀਗਾ ਨਹੀਂ ਇੱਕ ਵਾਰ ਕਿਸੇ ਦੇ ਪਾਸਪੋਰਟ ਦੇ ਉੱਪਰ ਜਦੋਂ ਦਸਤਖਤ ਕਰਕੇ ਭੇਜੇ ਤਾਂ ਵੀਜ਼ਾ ਨਹੀਂ ਲੱਗਿਆ ਉਲਟਾ ਉਸ ਬੀਬੀ ਨੇ ਆ ਕੇ ਤੇ ਮੋਹਰ ਲਾ ਦਿੱਤੀ ਕਿ ਕੁਝ ਲੋਕ ਲੰਗਰ ਕਰ ਰਹੇ ਹੁੰਦੇ ਆ ਤੇ ਸ੍ਰਿੰਦਰ ਸਾਈਂ ਆ ਜਿਹੜਾ ਉਹਨਾਂ ਦੇ ਉੱਪਰ ਆਪਣੀ ਗੱਡੀ ਚੜਾ ਦਿੰਦਾ ਲੰਗਰ ਵਾਲਿਆਂ ਦੇ ਉੱਪਰ ਤੋਂ ਉਸ ਤੋਂ ਰੌਲਾ ਵੱਜ ਜਾਂਦਾ ਪਿੰਡ ਦੀਆਂ ਔਰਤਾਂ ਵੱਲੋਂ ਬਾਬੇ ਦਾ ਘੀਰ ਕੇ ਇਕੱਠਾ ਪਾ ਕੀਤਾ ਜਾਂਦਾ ਆਦਰ ਸ੍ਰਿੰਦਰ ਸਾਈਂ ਕੌਣ ਹੈ ਬਾਕਰਪੁਰ ਦੇ ਵਿੱਚ ਇਹਨੇ ਡੇਰਾ ਬਣਾਇਆ ਹੋਇਆ ਸ੍ਰਿੰਦਰ ਨਾਂ ਜਿਹੜਾ ਇਹ ਮੁੰਡਾ ਜੱਟਾਂ ਦਾ ਮੁੰਡਾ ਹੈਗਾ ਸ੍ਰਿੰਦਰ ਜਿਨ੍ਹਾਂ ਦਾ ਗੋਤ ਅੰਟਾਲ ਹੈ ਪਿੰਡ ਲਈ ਤੋਂ ਇਹ ਉਸ ਜਗ੍ਹਾ ਤੇ ਜਾ ਕੇ ਚੌਂਕੀ ਲਾਉਣ ਲੱਗ ਗਿਆ ਤੇ ਚੌਂਕੀ ਲਾਉਣ ਤੋਂ ਬਾਅਦ ਥੋੜੀ ਬਹੁਤ ਦੀ ਪਿੰਡ ਦੇ ਵਿੱਚ ਚਰਚਾ ਹੋਈ ਸਤਿ ਸ੍ਰੀ ਅਕਾਲ ਤੁਸੀਂ ਦੇਖ ਰਹੇ ਹੋ ਨਿਰਪੱਖ ਪੋਸਟ ਮੈਜਿਕ ਸੀਰ ਸਿੰਘ ਸੰਧੂ ਅੱਜ ਨਿਰਪੱਖ ਟਾਕ ਦੇ ਵਿੱਚ ਗੱਲ ਕਰਨ ਲੱਗਿਆ ਸਰਿੰਦਰ ਸਾਈ ਬਾਕਰਪੁਰੀਏ ਦੀ ਸੋ ਸਰਿੰਦਰ ਸਾਈ ਬਾਕਰਪੁਰੀਆ ਬੜਾ ਚਰਚਾ ਦੇ ਵਿੱਚ ਹੈਗਾ ਸੋ ਉਸ ਦੀਆਂ ਵੀਡੀਓ ਜਿਹੜੇ ਬੈਰਲ ਹੋ ਰਹੀਆਂ ਨੇ ਜੀ ਜਿਹਦੇ ਚ ਕੁਝ ਲੜਕੀਆਂ ਵੱਲੋਂ ਉਸ ਦਾ ਕਟਾਪਾ ਕੀਤਾ ਗਿਆ ਸੋ ਕਿਹਾ ਜਾਂਦਾ ਹੈ ਕਿ ਉਹ ਪਾਸਪੋਰਟਾਂ ਦੇ ਉੱਪਰ ਦਸਖਤ ਕਰਕੇ ਵੀਜ਼ੇ ਲੌਂਦਾ ਸੀਗਾ ਪਰ ਨਹੀਂ ਇੱਕ ਵਾਰ ਕਿਸੇ ਦੇ ਪਾਸਪੋਰਟ ਦੇ ਉੱਪਰ ਜਦੋਂ ਦਸਤਕਤ ਕਰਕੇ ਭੇਜੇ ਤਾਂ ਵੀਜ਼ਾ ਨਹੀਂ ਲੱਗਿਆ ਉਲਟਾ ਉਸ ਬੀਬੀ ਨੇ ਆਕੇ ਬਾਬੇ ਤੇ ਮੋਹਰ ਲਾ ਦਿੱਤੀ ਸੋ ਉਸ ਤੋਂ ਬਾਅਦ ਉਸ ਪਿੰਡ ਦੇ ਵਿੱਚ ਵੀ ਇੱਕ ਰੌਲਾ ਪੈਦਾਗਾ ਕਿ ਕੁਝ ਲੋਕ ਲੰਗਰ ਕਰ ਰਹੇ ਹੁੰਦੇ ਆ ਤੇ ਸ੍ਰਿੰਦਰ ਸਾਈਂ ਆ ਜਿਹੜਾ ਉਹਨਾਂ ਦੇ ਉੱਪਰ ਆਪਣੀ ਗੱਡੀ ਚੜਾ ਦਿੰਦਾ ਲੰਗਰ ਵਾਲਿਆਂ ਦੇ ਉੱਪਰ ਸੋ ਉਸ ਤੋਂ ਰੌਲਾ ਵੱਜ ਜਾਂਦਾ ਪਿੰਡ ਦੀਆਂ ਹੀ ਔਰਤਾਂ ਵੱਲੋਂ ਬਾਬੇ ਦਾ ਘੇਰ ਕੇ ਕਟਾਪਾ ਕੀਤਾ ਜਾਂਦਾ ਆਖਰ ਸ੍ਰਿੰਦਰ ਸਾਈਂ ਕੌਣ ਹੈ ਬਾਕਰਪੁਰ ਦੇ ਵਿੱਚ ਜਿਹਨੇ ਡੇਰਾ ਬਣਾਇਆ ਹੋਇਆ ਬਾਕਰਪੁਰ ਪਿੰਡ ਹੈ ਮਹਾਲੀ ਦੇ ਨੇੜੇ ਪੈਂਦਾ ਜਿੱਥੇ ਚੰਡੀਗੜ੍ਹ 에어ਪੋਰਟ ਦੀ ਗੱਲ ਕਰੀਏ ਤਾਂ ਬਿਲਕੁਲ ਮਹਾਲੀ ਦੇ ਨਾਲ ਛਟਿਆ ਹੋਇਆ ਪਿੰਡ ਹੈ ਬਾਕਰਪੁਰ ਕਾਫੀ ਵੱਡਾ ਪਿੰਡ ਹੈ ਸੋ ਪਤਾ ਲੱਗਿਆ ਹੈ ਕਿ ਜੱਟਾਂ ਦਾ ਮੁੰਡਾ ਸਰਿੰਦਰ ਸਾਈਂ ਤੇ ਉਸ ਪਿੰਡ ਦੇ ਵਿੱਚ ਇੱਕ ਗੁੱਗੇ ਦੀ ਮਾੜੀ ਸੀ ਗੁੱਗਾ ਮੈੜੀ ਉਸ ਪਿੰਡ ਦੇ ਵਿੱਚ ਬਣੀ ਹੋਈ ਸੀ ਤੇ ਗੁੱਗਾ ਮੈੜੀ ਹੈ ਜਿਹੜੀ ਉਹਦੇ ਵਿੱਚ ਉਸ ਇਲਾਕੇ ਦਾ ਸੈਣੀ ਬਰਾਦਰੀ ਜ਼ਿਆਦਾ ਉੱਥੇ ਆਪਣੀ ਜਿਹੜੀ ਮਾਨਤਾ ਕਰਦੀ ਸੀ ਪਿੰਡ ਵਾਲੇ ਵੀ ਉਸ ਯਾ ਮੜੀ ਨੂੰ ਜਿਹੜੀ ਉਹ ਮਾੜੀ ਬਣੀ ਹੋਈ ਆ ਗੁੱਗੇ ਦੀ ਉਹਨੂੰ ਮੰਨਦੇ ਸੀਗੇ ਪਰ ਕਿਹਾ ਜਾਂਦਾ ਵੀ ਕੁਝ ਸਮਾਂ ਪਹਿਲਾਂ ਸ੍ਰਿੰਦਰ ਨਾਜਰਾਏ ਮੁੰਡਾ ਜੱਟਾਂ ਦਾ ਮੁੰਡਾ ਹੈਗਾ ਸ੍ਰਿੰਦਰ ਜਿਨ੍ਹਾਂ ਦਾ ਗੋਤ ਅੰਟਾਲ ਹੈ ਪਿੰਡ ਲਈ ਇਹ ਨੌਜਵਾਨ ਹੈ ਸੋ ਇਹ ਉਸ ਜਗ੍ਹਾ ਤੇ ਜਾ ਕੇ ਚੌਂਕੀ ਲਾਉਣ ਲੱਗ ਗਿਆ ਤੇ ਚੌਂਕੀ ਲਾਉਣ ਤੋਂ ਬਾਅਦ ਥੋੜੀ ਬਹੁਤ ਇਹਦੀ ਪਿੰਡ ਦੇ ਵਿੱਚ ਚਰਚਾ ਹੋਈ ਤਾਂ ਪਿੰਡ ਦੇ ਲੋਕਾਂ ਨੇ ਪੈਸੇ ਇਕੱਠੇ ਕਰਕੇ ਉੱਥੇ 2-4 ਕਮਰੇ ਵੀ ਬਣਾ ਕੇ ਦਿੱਤੇ ਸੋ ਕਿਹਾ ਜਾਂਦਾ ਵੀ ਉਸ ਤੋਂ ਬਾਅਦ ਇਹਦੀ ਗੱਲਬਾਤ ਹੈ ਜਿਹੜੀ ਇਹ ਅੱਗੇ ਵਧੀ ਤੇ ਇਹਨੇ ਆਪਣਾ ਜਿਹੜਾ ਪ੍ਰਚਾਰ ਹੈ ਉਹ ਆਪਣੇ ਢੰਗ ਨਾਲ ਕੀਤਾ ਸੋ ਕਿਉਂਕਿ ਪੰਜਾਬ ਦੇ ਵਿੱਚ ਜਿਹੜੇ ਸਾਈਆਂ ਦੇ ਡੇਰਿਆਂ ਦੀ ਗੱਲ ਹੈ ਬਹੁਤ ਵੱਡੀ ਪੱਧਰ ਤੇ ਚੱਲਦੀ ਸੀ ਤੇ ਇਹ ਵੀ ਇਹਨੇ ਵੀ ਆਪਣੇ ਆਪ ਦੇ ਨਾਲ ਜੱਟਾਂ ਦੇ ਮੁੰਡੇ ਨੇ ਸਰਿੰਦਰ ਸਿੰਘ ਤੋਂ ਸਰਿੰਦਰ ਸਾਈਂ ਬਣ ਗਿਆ ਤੇ ਸਾਈ ਬਣ ਕੇ ਇਹਨੇ ਆਪਣਾ ਉਥੇ ਜਿਹੜਾ ਉਹ ਗੱਡੀ ਲਾਉਣ ਵਾਲਾ ਕੰਮ ਸ਼ੁਰੂ ਕਰ ਦਿੱਤਾ ਤੇ ਗੁੱਗਾ ਮੈੜੀ ਦੇ ਵਿੱਚ ਇਹਨੇ ਹੋਰ ਵੀ ਜਿਸ ਤਰ੍ਹਾਂ ਦਾ ਬਾਕੀ ਪੰਜਾਬ ਦੇ ਵਿੱਚ ਡੇਰਿਆਂ ਦਾ ਚੱਲਣਾ ਹੈ ਬਾਕੀ ਪੰਜਾਬ ਦੇ ਵਿੱਚ ਮਾਸ਼ਤਾਂ ਦੀ ਗੱਲ ਹੋਣ ਲੱਗੀ ਕਿਉਂਕਿ ਸਾਡੇ ਬਹੁਤ ਸਾਰੇ ਕਲਾਕਾਰ ਜਿਹੜੇ ਗਾਇਕ ਨੇ ਉਹਨਾਂ ਨੇ ਮਾਸ਼ਤਾਂ ਦੀ ਗੱਲ ਕੀਤੀ ਸੋ ਉਸੇ ਗੱਲ ਨੂੰ ਜਦੋਂ ਲੋਕਾਂ ਦੇ ਵਿੱਚ ਗਈ ਤਾਂ ਇਹਨਾਂ ਇਸ ਤਰ੍ਹਾਂ ਦੇ ਬਾਬਿਆਂ ਨੇ ਜਿਹੜਾ ਉਸ ਗੱਲ ਨੂੰ ਪ੍ਰਚਾਰਿਆ ਆਪਣੇ ਲਈ ਪ੍ਰਚਾਰਿਆ ਸੋ ਮਾਸ਼ਤਾਂ ਦੇ ਨਾਮ ਦੇ ਉੱਪਰ ਇੱਕ ਬੜਾ ਵੱਡਾ ਮਤਲਬ ਇਹਨਾਂ ਨੇ ਆਪਣਾ ਪ੍ਰਚਾਰ ਦਾ ਸਾਧਨ ਬਣਾਇਆ ਔਰ ਬੜੇ ਵੱਡੇ ਵੱਡੇ ਡੇਰੇ ਆ ਜਿਹੜੇ ਕਾਇਮ ਕਰਲੇ ਸੀ ਉਹਦੇ ਵਿੱਚੋਂ ਹੀ ਆ ਇਹ ਸ੍ਰਿੰਦਰ ਲਾੜੀ ਸ੍ਰਿੰਦਰ ਸਾਈਂ ਜਦੋਂ ਇਹ ਸਰੇਂਦਰ ਨੇ ਆਪਣਾ ਬਹੁਤ ਵੱਡਾ ਮਤਲਬ ਇੱਕ ਧਾਮਧਮ ਕਰ ਲਿਆ ਪਰ ਆਖਰ ਦੇ ਵਿੱਚ ਕਹਿੰਦੇ ਹੁੰਦੇ ਆ ਵੀ ਬਹੁਤੀ ਦੇਰ ਲਈ ਚੱਲਦਾ ਡੇਰਾ ਸਾਧ ਪਖੰਡੀ ਦਾ ਸੋ ਵਾਕਈ ਗੱਲ ਕਿਤੇ ਨਾ ਕਿਤੇ ਆ ਕੇ ਪੜਦੀ ਆ ਕਿ ਆਖਰ ਨੂੰ ਸਰੇਂਦਰ ਸਾਈਂ ਦੀ ਜਿਹੜੀ ਅਸਲੀਅਤ ਆ ਉਹ ਸਾਹਮਣੇ ਆ ਗਈ ਹੈ ਸੋ ਇੱਕ ਇਸ ਰੌਲੇ ਤੋਂ ਬਾਅਦ ਇੱਕ ਵੀਡੀਓ ਸਰੇਂਦਰ ਸਾਈਂ ਦੀ ਹੋਰ ਵਾਇਰਲ ਹੋਈ ਆ ਜਿਹੜੀ ਪੁਰਾਣੀ ਵੀਡੀਓ ਹੈ ਜਿਹਦੇ ਵਿੱਚ ਇਹ ਕਿਸੇ ਲੜਕੀ ਦੇ ਨਾਲ ਛੇੜਖਾਨੀ ਕਰ ਲੈਂਦਾ ਆਪਣੇ ਡੇਰੇ ਦੇ ਵਿੱਚ ਤੇ ਬਾਅਦ ਦੇ ਵਿੱਚ ਮਾਫੀ ਮੰਗਦਾ ਹੋਇਆ ਦਿਖਾਇਆ ਗਿਆ ਉਹਨੇ ਤੇ ਕੋਲ ਮਾਫੀ ਆ ਜਿਹੜੀ ਮੰਗ ਰਹਾ ਸੋ ਉਹ ਵੀ ਵੀਡੀਓ ਆ ਜਿਹੜੀ ਅੱਜ ਕੱਲ ਪ੍ਰਚਲਿਤ ਹੋ ਗਈ ਆ ਕਾਫੀ ਵਾਇਰਲ ਹੋ ਰਹੀ ਹੈਗੀ ਸੋਸ਼ਲ ਮੀਡੀਆ ਤੇ ਇਹ ਜਿਹੜੀ ਉਹਦੀ ਕਟਕਟਾਪੇ ਵਾਲੀ ਵੀਡੀਓ ਆਉਣ ਤੋਂ ਬਾਅਦ ਜਦੋਂ ਚਰਚਾ ਦੇ ਵਿੱਚ ਆਇਆ ਤਾਂ ਉਹ ਇਸ ਤਰ੍ਹਾਂ ਦੀ ਪ੍ਰਾਣੀਆਂ ਵੀਡੀਓਜ਼ ਵੀ ਨਿਕਲ ਕੇ ਸਾਹਮਣੇ ਆਈਆਂ ਨਿਗੀਆਂ ਸੋ ਇਸ ਤਰ੍ਹਾਂ ਹੀ ਹੋਰ ਵੀ ਪੰਜਾਬ ਦੇ ਵਿੱਚ ਬਹੁਤ ਸਾਰੇ ਡੇਰੇ ਆ ਜਿਹੜੇ ਇਸ ਤਰ੍ਹਾਂ ਉਹਨਾਂ ਲੋਕਾਂ ਦਾ ਸੂਚਨ ਕਰ ਰਿਹਾ ਜਿਹੜੇ ਕਿ ਕਿਸੇ ਨਾ ਕਿਸੇ ਤਰ੍ਹਾਂ ਪੰਜਾਬ ਚੋਂ ਵਿਦੇਸ਼ਾਂ ਦੇ ਵਿੱਚ ਜਾਣ ਦੇ ਚਾਹਵਾਨ ਨੇਗੇ ਜਾਂ ਕਿਸੇ ਨਾ ਕਿਸੇ ਹੋਰ ਸਮੱਸਿਆ ਨਾਲ ਦੂਜੇ ਦਿਆ ਸੋ ਇਸ ਤਰ੍ਹਾਂ ਦੇ ਲੋਕ ਆ ਜਿਹੜੇ ਉਹਨਾਂ ਦਾ ਮਾਨਸਿਕ ਸੋਸ਼ਣ ਵੀ ਕਰਦੇ ਆ ਤੇ ਆਰਥਿਕ ਸੋਸ਼ਣ ਵੀ ਕਰਦੇ ਆ ਪਰ ਹੌਲੀ ਹੌਲੀ ਜਿਹੜੀ ਗੱਲ ਹੈ ਉਹ ਸਾਹਮਣੇ ਆਉਂਦੀ ਜਾਂਦੀ ਹੈ ਸੋ ਪੰਜਾਬੀਆਂ ਨੂੰ ਅਪੀਲ ਕਰਾਂਗੇ ਕਿ ਇਸ ਤਰ੍ਹਾਂ ਦੇ ਪਖੰਡੀ ਆ ਜਿਹੜੇ ਇਸ ਤਰ੍ਹਾਂ ਦੇ ਡੇਰਾਬਾਦ ਆ ਜਿਹੜਾ ਕਿ ਪੰਜਾਬ ਦੇ ਵਿੱਚ ਬੜੀ ਸਾਸ਼ਟ ਤੈਤ ਫਲਾਇਆ ਗਿਆ ਸੋ ਇਹਦੇ ਪ੍ਰਤੀ ਸचेਤ ਹੋਣ ਸੋ ਇਸ ਤਰ੍ਹਾਂ ਦੀਆਂ ਖਬਰਾਂ ਦੇਖਣ ਦੇ ਲਈ ਤੁਸੀਂ ਜੁੜੇ ਰਹੋ ਨਰਪਖ ਪੋਸਟ ਦੇ ਨਾਲ ਸਤਿ ਸ੍ਰੀ ਅਕਾਲ